ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰੇਂਦਰ ਮੋਦੀ ਜੀ ਤੇ ਗੁਜਿੰਦਰ ਸ਼ਖਾਵਤ ਜੀ ਜਿਹੜੇ ਸਾਡੇ ਟੂਰਿਜ਼ਮ ਤੇ ਕਲਚਰ ਦੇ ਮੰਤਰੀ ਨੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਸ਼ੁਕਰੀਆ ਕਰਨਾ ਚਾਹੁੰਦਾ ਕਿਉਂਕਿ 23 ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਆਲੋ ਰਾਜਗੁਰੂ ਸ਼ਹੀਦ ਆਜ਼ਮ ਸਖਦੀਵ ਸਾਰਿਆਂ ਦੇ ਜਿਹੜੇ ਪਵਿੱਤਰ ਦਿਹਾੜੇ ਆ ਉਹਨਾਂ ਦੀ ਸ਼ਹਾਦਤ ਦੇ ਨਿੰਕੇ ਗਏ ਤੇ ਅਸੀਂ ਪੰਜਾਬ ਵੱਲੋਂ ਇਹ ਕਹਿ ਰਹੇ ਸੀ ਵੀ ਇੱਕ ਵੱਡੇ ਪ੍ਰੋਜੈਕਟ ਆ ਜਿਹੜੇ ਉਹ ਸੈਂਟਰ ਵੱਲੋਂ ਇਹਨਾਂ ਦੇ ਇਹਨਾਂ ਦੀ ਕੁਰਬਾਨੀ ਨੂੰ ਇਹਨਾਂ ਦੀ ਸ਼ਹਾਦਤ ਨੂੰ ਇਹਨਾਂ ਦੀ ਜਿਹੜੀਆਂ ਕੀਤੀਆਂ ਹੋਈਆਂ ਕਾਲਣਾ ਉਹਨਾਂ ਲਈ ਸਮਰਪਿਤ ਹੋਣ ਲਈ ਅਗਲੀਆਂ ਪੀੜ੍ਹੀਆਂ 'ਚ ਉਹਨਾਂ ਦਾ ਨਾਮ ਜਿਉਂਦਾ ਰਹੇ ਜਾਗਦਾ ਰਹੇ ਉਹਦੇ ਲਈ ਵੱਡੇ ਪ੍ਰੋਜੈਕਟ ਦੋ ਅੱਜ ਅਨਾਉਂਸ ਕਰਨ ਲੱਗਿਆ ਮੈਂ ਸੈਂਟਰ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਪਹਿਲਾ ਪ੍ਰੋਜੈਕਟ ਹੈ ਜਿਹੜਾ ਉਹ ਸਾਡਾ ਜਿਹੜਾ ਹੁਸੈਨੀਵਾ ਬਾਰਡਰ ਹੈ ਜਿਹੜਾ ਫਲੋਜਪੁਰ ਚ ਉੱਥੇ ਕਿਉਂਕਿ ਆਪਾਂ ਜਾਣਦੇ ਆ ਸਾਰੇ ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਨ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਂਟ ਕਰਨ ਆਪਾਂ ਵੱਡੀਆਂ ਗਿਣਤੀ ਚ ਤੇ ਸਾਡੇ ਸਕੂਲ ਕਾਲਜਸ ਦੇ ਬੱਚੇ ਆ ਜਿਹੜੇ ਉੱਥੇ ਜਾਂਦੇ ਆ ਉੱਥੇ ਹਜੇ ਬੜਾ ਕੁਝ ਹੋਣ ਦੀ ਲੋੜ ਸੀ ਬੜਾ ਕੁਝ ਬਣਨ ਦਾ ਉੱਤੇ ਪ੍ਰਬੰਧ ਕਰਨ ਦੀ ਲੋਡ ਸੀ ਉਹ ਮੈਂ ਤੁਹਾਡੇ ਇਸ WhatsApp ਤੇ ਆਪਣੇ ਤੇ Facebook ਤੇ ਮੀਡੀਆ ਲਈ ਮੈਂ ਪਾਉਂਗਾ ਵੀ ਕੀ ਕੀ ਕਿੱਥੇ ਵੜਨ ਜਾ ਰਿਹਾ ਪਰ ਟੋਟਲ ਜਿਹੜਾ ਹੈ 24 ਕਰੋੜ 24 ਕਰੋੜ 99 ਲੱਖ ਰੁਪਈਆ ਹੈ ਜਿਹੜਾ ਇਹ ਫਿਰੋਜ਼ਪੁਰ ਮਿਸਲ ਸੈਣੀ ਵਾਲਾ ਉਹਨਾਂ ਨੇ ਪ੍ਰੋਜੈਕਟ ਲਈ ਅਨਾਉਂਸ ਕੀਤਾ ਹੈ ਇੱਕ ਤਾਂ ਇਹ ਹੋ ਗਿਆ ਦੂਜਾ ਮੈਨੂੰ ਉੱਥੇ MP ਰਹਿਣ ਦਾ ਵੀ ਮਾਨ ਮਿਲਿਆ ਹੈ ਜਿਹੜਾ ਭਗਤ ਸਿੰਘ ਜੀ ਦਾ ਪਿੰਡ ਖੜਕੜਕਾ ਜਿਹੜਾ ਜ਼ਿਲ੍ਹਾ ਨਮਾਸ਼ਹਿਰ ਚੋਂਦਾ ਆਪਾਂ ਉੱਥੇ ਵੀ ਹਮੇਸ਼ਾ ਉਹਨਾਂ ਦਾ ਘਰ ਘਰ ਨੂੰ ਵੀ ਹਜੇ ਕਿਸੇ ਨੇ ਬੜੀ ਹੈਰਾਨੀ ਦੀ ਗੱਲ ਆ ਉਹਦੀ ਦੇਖਭਾਲ ਲਈ ਉਹਨੂੰ ਪ੍ਰੀਜ਼ਰਵ ਕਰਨ ਲਈ ਨਾ ਸਟੇਟ ਗਵਰਨਮੈਂਟ ਨਾ ਸੈਂਟਰਲ ਗਵਰਨਮੈਂਟ ਹਜੇ ਕਿਸੇ ਨੇ ਵੀ ਉਹਦੀ ਜ਼ਿੰਮੇਵਾਰੀ ਨਹੀਂ ਲਈ ਹੋਈ ਸੀ ਬੇਸ਼ੱਕ ਉਹ ਮੇਨਟੇਨ ਜਿੰਨਾ ਕੁ ਹੋ ਰਿਹਾ ਸਲੋਪਨ ਲੈਵਲ ਤੇ ਹੋ ਰਿਹਾ ਸੀ ਪਰ ਉਹ ਸਾਰਾ ਉਹਨਾਂ ਦਾ ਜਿਹੜਾ ਵਿਰਸਾ ਏ ਉਹਨੂੰ ਕਿਵੇਂ ਅੱਗੇ ਉੱਥੇ ਉਹਨਾਂ ਦੇ ਨੌ ਤੇ ਕੀ ਕੀ ਚੀਜ਼ਾਂ ਬਣਾਉਣੀਆਂ ਲਾਇਬ੍ਰੇਰੀ ਬਣਾਉਣੀਆਂ ਉਹਨਾਂ ਦੇ ਜਿਹੜੇ ਪ੍ਰੋਗਰਾਮ ਹੋਣ ਉੱਥੇ ਲਗਾਤਾਰ ਸਾਰੇ ਸਾਲ ਚੱਲਦੇ ਰਹਿਣ ਵੱਡਾ ਆਡੀਟਿਉਰੀਅਮ ਬਣਾਉਣਾ ਹੈ ਉਹਨਾਂ ਦੀ ਸਟਰੀਟ ਜਿਹੜੀ ਜਿਹੜੀ ਉਹ ਗਲੀ ਆ ਜਿਹੜੇ ਉਹਨਾਂ ਦੇ ਘਰ ਨੂੰ ਜਾਂਦੀ ਆ ਕਿਸ ਤਰੀਕੇ ਨਾਲ ਉਹ ਸਜਾਈ ਜਾਵੇ ਕਿ ਉਹ ਕਸ਼ਟਿਕ ਇੱਕ ਸਾਡੀ ਨਵੀਂ ਪੀੜੀ ਨੂੰ ਬੱਚਿਆਂ ਨੂੰ ਲੱਗੇ ਤੇ ਉਹ ਉਹਨਾਂ ਬਾਰੇ ਉਹਨਾਂ ਦੀਆਂ ਚੀਜ਼ਾਂ ਬਾਰੇ ਉਹ ਸਭ ਕੁਝ ਦੇਖ ਸਕਣ ਉਹਨਾਂ ਦਾ ਅਸੀਂ ਉਹਨੂੰ ਪ੍ਰੋਜੈਕਟ ਨੂੰ ਜਿਹੜਾ ਹੈ 53 ਕਰੋੜ .45 ਲੱਖ 53 ਕਰੋੜ .45 ਲੱਖ ਰੁਪਇਆ ਜਿਹੜਾ ਇਹ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਖਟਕਟ ਕਲਾਸ ਜਿਹੜਾ ਉਹਨਾਂ ਦਾ ਪਿੰਡ ਆ ਉੱਥੇ ਇਹ ਖਰਚ ਕੀਤਾ ਜਾਊ ਉਹਨਾਂ ਦੀ ਫਿਰੋਜ਼ਪੁਰ ਚ 24.99 ਕਰੋੜ ਦੀ ਗੱਲ ਕੀਤੀ ਇੱਥੇ 53.45 ਕਰੋੜ ਦੇ ਜਿਹੜੇ ਪ੍ਰੋਜੈਕਟ ਲੱਗਣਗੇ ਇਹ ਇਹਦੇ ਵਿੱਚ ਕਿ ਕਿਵੇਂ ਅਸੀਂ ਉਹਨਾਂ ਨੂੰ ਸਮਰਪਿਤ ਉਹਨਾਂ ਨੂੰ ਆਨਰ ਕਰ ਸਕੀਏ ਉਹਨਾਂ ਦੀ ਸੈਕਰੀਫਾਈਸ ਆ ਜਿਹੜੀ ਤੇ ਜਿਵੇਂ ਸਾਡੇ ਫ੍ਰੀडम फाइਟਰ ਨੇ ਉਹਨਾਂ ਨੂੰ ਕਿਵੇਂ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਆਨ ਸ਼ਾਨ ਬਹਾਲ ਕਰ ਸਕੀਏ ਉਹ ਉਹ ਹਮੇਸ਼ਾ ਸਾਡੀਆਂ ਮਤਲਬ ਇੱਕ ਜਗ ਦੀ ਜੋਤ ਉਹ ਚਾਨਣ ਬਨਾਰਾ ਹੈ ਜਿਹੜਾ ਉਹ ਸਾਡੇ ਮਨਾਂ ਚ ਦਿਲਾਂ ਚ ਦਿਮਾਗ ਚ ਉਹ ਹਮੇਸ਼ਾ ਰਹੇ ਉਹਦੇ ਲਈ ਇਹ ਬਹੁਤ ਵੱਡਾ ਪ੍ਰੋਜੈਕਟ ਆ ਜਿਹੜਾ ਕਲਚਰ ਐਂਡ ਹੈਰੀਟੇਜ ਇਸ ਪ੍ਰੋਜੈਕਟ ਵਿੱਚ ਪੀਸ ਐਂਡ ਹਾਰਮਨੀ ਉਹਦੇ ਨਾਂ ਤੇ ਇਹ ਹੁਸੈਨੀਵਾਲਾ ਬਾਰਡਰ ਤੇ ਉਹ ਸਮਰਪਿਤ ਕੀਤਾ ਜਾਏਗਾ ਉਹਨਾਂ ਨੂੰ ਆਉਣ ਵਾਲੇ ਦਿਨਾਂ ਚ ਦਾ ਜਿਹੜਾ ਕੰਮ ਸ਼ੁਰੂ ਹੋ ਜਾਏਗਾ ਤੇ ਦੂਜਾ ਜਿਹੜਾ ਅਸੀਂ ਆਈਕੋਨਿਕ ਟੂਰਿਸਟ ਸੈਂਟਰ ਟੂ ਗਲੋਬਲ ਸਕੇਲ ਇਹ ਜਿਹੜਾ ਹੈ ਅਸੀਂ ਇਸ ਸਕੀਮ ਦੇ ਵਿੱਚ ਜਿਹੜਾ ਹੈ ਇਹ ਹੈਰੀਟੇਜ ਸਟਰੀਟ ਐਸ ਟ੍ਰਿਬਿਊਟ ਟੂ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਐਟ ਖੜਕੜ ਕਲਾਂ ਇਹਦੇ ਅੰਡਰ ਜਿਹੜਾ ਹੈ ਇਹ ਨਵਾਂ ਸ਼ਹਿਰਚ ਕੀਤਾ ਤੇ ਮੈਂ ਆਪਣੇ ਵੱਲੋਂ ਤੇ ਸਾਰੇ ਪੰਜਾਬੀਆਂ ਵੱਲੋਂ ਦੇਸ਼ਵਾਸੀਆਂ ਵੱਲੋਂ ਸਾਡੇ ਪ੍ਰਧਾਨ ਮੰਤਰੀ ਜੀ ਦਾ ਸਾਡੇ ਮੰਤਰੀ ਸ਼ਕਾਬਤ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ ਅਸੀਂ ਬੜੇ ਦਿਨ ਦੇ ਆ ਜਦੋਂ 8 ਕਿ ਮਹੀਨੇ ਹੋ ਗਏ ਤੇ ਇਹਦੇ ਉੱਤੇ ਅਸੀਂ ਕੰਮ ਕਰਦੇ ਸੀ ਅਸੀਂ ਸਟੇਟ ਗਵਰਨਮੈਂਟ ਨਾਲ ਤਾਲਮੇਲ ਕੀਤਾ ਵੀ ਤੁਸੀਂ ਦੱਸੋ ਕੀ ਕੁਛ ਇਹਦੇ ਵਿੱਚ ਐਡ ਕੀਤਾ ਜਾ ਸਕਦਾ ਤੁਸੀਂ ਕੀ ਚਾਹੁੰਦੇ ਹੋ ਕਿਉਂਕਿ ਆਖਰ ਬਣਾਉਣਾ ਤਾਂ ਉੱਥੇ ਪੰਜਾਬ 'ਚ ਫੰਡ ਆ ਜਿਹੜਾ ਉਹ ਅਸੀਂ ਮੁਹੱਈਆ ਕਰਾਉਣ ਲਈ ਕਿੰਨਾ ਕੀ ਕੁਛ ਬਣਨਾ ਹੈ ਉਹਦੇ ਲਈ ਕੋਈ ਕਮੀ ਨਹੀਂ ਅੱਗੇ ਅਸੀਂ ਹੋਰ ਇਹ ਬਸੈਨੀ ਵਾਲਾ ਤੋਂ ਲੈ ਕੇ ਖਟਕਟ ਕਲਾ ਤੋ ਹੋਰ ਵੀ ਅਸੀਂ ਸਾਰੇ ਸਾਡੀਆਂ ਜਿਹੜੀਆਂ ਸ਼ਹਾਦਤਾਂ ਐ ਜਿਵੇਂ ਟੋਡਰਮਲ ਜੀ ਕਿ ਡੀ ਬੱਡੀ ਦੇਣਾ ਅੱਜ ਤੱਕ ਉਹਨਾਂ ਦੀ ਹਵੇਲੀ ਉਹਨਾਂ ਦਾ ਘਰ ਉਹ ਕਿਸੇ ਨੇ ਸੰਭਾਲਿਆ ਨਹੀਂ ਉਹਦੇ ਲਈ ਅਸੀਂ ਬੜਾ ਵੱਡਾ ਪ੍ਰੋਜੈਕਟ ਆਉਣ ਵਾਲੇ ਦਿਨਾਂ ਚ ਲੈ ਕੇ ਆ ਰਹੇ ਹਾਂ ਜਿਨ੍ਹਾਂ ਨੇ ਜਦੋਂ ਉਸ ਵੇਲੇ ਦੇ ਹੁਕਮਰਾਨਾਂ ਨੇ ਸਾਡੇ ਸ਼ਹਿਬਜ਼ਾਦਿਆਂ ਲਈ ਜਗ੍ਹਾ ਨਹੀਂ ਦੇਣ ਦੀ ਗੱਲ ਕੀਤੀ ਤਾਂ ਉਹ ਦਿਨ ਉਦੋਂ ਹਾ ਦਾ ਨਾਰਾ ਟੋਡਰ ਮਲ ਜੀ ਨੇ ਮਾਰਿਆ ਉਹਨਾਂ ਨੇ ਕਿਹਾ ਉੱਥੇ ਦੇ ਹੁਕਮਰਾਨ ਨੇ ਉਸ ਵੇਲੇ ਦੇ ਮੁਗਲ ਰਾਜ ਨੇ ਵੀ ਸੋਨੇ ਦੇ ਜਿਹੜੀਆਂ ਸਿੱਕੇ ਆ ਮੋਹਰੇ ਆ ਉਹ ਤੁਸੀਂ ਇੱਥੇ ਵਿਛਾਓ ਤੇ ਤਾਂ ਅਸੀਂ ਸੰਸਕਾਰ ਲਈ ਉਹਨਾਂ ਦੇ ਜਗ੍ਹਾ ਦਵਾਂਗੇ ਜਦੋਂ ਟੋਡਰ ਮਲ ਜੀ ਨੇ ਇਹ ਗੱਲ ਕਹੀ ਤੇ ਉਸ ਤੋਂ ਬਾਅਦ ਉਹ ਬਦਲ ਗਏ ਵੀ ਇਹ ਤਾਂ ਗੱਲ ਜਿਹੜੀ ਹੈ ਸਾਡੀ ਉਹ ਅੱਧੀ ਰਹਿ ਗਈ ਅਸੀਂ ਤਾਂ ਜਗਾ ਦੀ ਗੱਲ ਕੀਤੀ ਸੀ ਹੁਣ ਦੇਣੀ ਪਊ ਉਹਨਾਂ ਨੇ ਉਦੋਂ ਬਾਅਦ ਕਿਹਾ ਬਈ ਨਹੀਂ ਖੜੇ ਸਿੱਕੇ ਇਸ ਤਰੀਕੇ ਨਾਲ ਸਿੱਕੇ ਖੜੇ ਕਰਕੇ ਉਹ ਸਾਨੂੰ ਦਿਖਾਓ ਤੇ ਫਿਰ ਜਿੰਨੇ ਸਿੱਕਿਆਂ ਚ ਤੁਸੀਂ ਲੋਹੇ ਆ ਸੋਨੇ ਦੇ ਸਿੱਕੇ ਖੜੇ ਕਰੋਗੇ ਉੰਨੇ ਅਸੀਂ ਜਗਾ ਦਵਾਂਗੇ ਪਰ ਸਤਕਾਰਯੋਗ ਡੋਡਰਮਲ ਜੀ ਨੇ ਇਹ ਭਾਵਨਾ ਦੇਖੋ ਸਾਡੀ ਏਕਤਾ ਦੀ ਭਾਵਨਾ ਉਹ ਖੜੇ ਕਰਕੇ ਵੀ ਸਿੱਕੇ ਦਿੱਤੇ ਤੇ ਉੱਥੇ ਸਾਡੇ ਸ਼ਹਿਜ਼ਾਦਿਆਂ ਦਾ ਸੰਸਕਾਰ ਹੋ ਸਕਿਆ ਇਹਦੇ ਲਈ ਵੀ ਕੱਲ ਮੰਤਰੀ ਜੀ ਨੇ ਬੜਾ ਇਹਦੇ ਨਾਲ ਵੱਡੀ ਲੰਬੀ ਡਿਸਕਸ਼ਨ ਕੀਤੀ ਆਉਣ ਵਾਲੇ ਦਿਨਾਂ 'ਚ ਉੱਥੇ ਵੀ ਵੱਡਾ ਪ੍ਰੋਜੈਕਟ ਆ ਜਿਹੜਾ ਇਹ ਫਤੇਗੜ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਤੇ ਇਹ ਪ੍ਰੋਜੈਕਟ ਵੀ ਆਏਗਾ ਤੇ ਹੋਰ ਵੀ ਬੜਾ ਕੁਝ ਅਸੀਂ ਪੰਜਾਬ 'ਚ ਕਰਨ ਜਾ ਰਹੇ ਹਾਂ ਪਰ ਅੱਜ ਟੂਰਿਜ਼ਮ ਤੇ ਕਲਚਰ ਮਿਨਿਸਟਰੀ ਦਾ ਜੋ ਪ੍ਰਧਾਨ ਮੰਤਰੀ ਜੀ ਪੰਜਾਬ ਦਾ ਏਡਾ ਬੜਾ ਹਮੇਸ਼ਾ ਉਹਨਾਂ ਦੇ ਮਨ 'ਚ ਰਹਿੰਦਾ ਵੀ ਇਹ ਕੁਰਬਾਨੀਆਂ ਆਪਾਂ ਕਹਿੰਦੇ ਹਾਂ ਵੀ ਅਸੀਂ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਲਈ ਦੇਸ਼ ਨੂੰ ਉਜਾੜ ਕਰਨ ਲਈ ਪਰ ਇਹ ਪ੍ਰਧਾਨ ਮੰਤਰੀ ਜੀ ਨੇ ਜਿਹੜੇ ਉਸ ਕੁਰਬਾਨੀਆਂ ਨੂੰ ਉਸ ਸ਼ਹਾਦਤਾਂ ਨੂੰ ਪੰਜਾਬ ਦੇ ਨੂੰ ਯਾਦ ਰੱਖਦੇ ਆ ਸਮਰਪਿਤ ਨੇ ਭਾਵਨਾ ਇਹ ਅੰਦਰ ਤੇ ਇਸ ਕਰਕੇ ਅੱਜ ਇੱਕ ਦਿਲ ਦੀਆਂ ਗਰਾਈਆਂ ਤੋਂ ਮੈਂ ਸਾਰੇ ਪੰਜਾਬ ਵੱਲੋਂ ਦੇਸ਼ ਵੱਲੋਂ ਸਾਡੇ ਜਿਹੜੇ ਸ਼ਹੀਦਾਂ ਦੇ ਸਮਾਰਕ ਲਈ ਇੰਨਾ ਕੁਝ ਕੀਤਾ ਏ ਉਹਨਾਂ ਦਾ ਮੈਂ तहे ਦਿਲੋਂ ਧੰਨਵਾਦੀ ਆ